ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 88726 10778। ਅੱਜ ਦੀ ਵੀਡੀਓ ਪਿੰਡ ਚੰਦ ਪੁਰਾਣਾ ਜੀ, ਤਹਿਸੀਲ ਬਾਘਾ ਪੁਰਾਣਾ ਦੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਤੁਹਾਡੇ ਲਈ ਚਾਰ ਐਨੀਮਲ ਲੈ ਕੇ ਆਏ ਆ ਜੀ, ਦੋ ਤਾਂ ਤੋਕੜ ਆ ਤੇ ਦੋ ਬਿਲਕੁਲ ਤਾਜ਼ੇ ਸੂਏ ਆ। ਜਾਣਕਾਰੀ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਦਿੰਦੇ ਆ ਜੀ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹਿਣਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਰਛਪਾਲ ਸਿੰਘ, ਪਿੰਡ ਚੰਦ ਪੁਰਾਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਮੋਬਾਈਲ ਨੰਬਰ ਜੀ।
8548 80781।
ਠੀਕ ਆ ਬਾਈ, ਕਿੱਧਰੋਂ ਸ਼ੁਰੂ ਕਰਕੇ ਜੀ?
ਜਿੱਧਰੋਂ ਮਰਜ਼ੀ ਕਰ ਲਾ ਚਾਰ।
ਇਧਰੋਂ ਸੂਈਆਂ ਸਵਾਈਆਂ ਤੋਂ ਸ਼ੁਰੂ ਕਰਦੇ ਆ ਜੀ, ਬਾਅਦ ਚ ਤੁਹਾਨੂੰ ਤੋਕੜਾਂ ਦਿਖਾ ਦਿੰਦੇ ਆ।
ਹਾਂਜੀ ਬਾਈ।
ਸੂਆ ਵੀਰੇ ਕਿੰਨਾ ਜੀ?
ਇਹ ਦੂਜੇ ਸੂਏ ਸੂਈ ਆ, ਰਾਤ ਦੀ ਸੂਈ ਆ।
ਬੱਚਾ ਕੀ ਦਿੱਤਾ?
ਮਗਰ ਵੱਛਾ ਹੋਵੇ ਨਾਲ ਹੀ ਖੜਾ ਪਰਲੇ ਪਾਸੇ ਨਾਲ ਹੀ।
ਬੱਚਾ ਮਗਰ ਬੱਚਾ, ਠੀਕ ਹੈ।
ਹਾਂ ਹਾਂ ਹਾਂ।
ਜੇਰ ਡਨ ਆ ਜੀ?
ਜੇ ਡਾਨਾ ਤੜਕੇ ਦੀ ਚਵਾਈ ਲੱਗੀ ਹੋਈ ਆ, ਤੜਕੇ ਵਾਲੀ ਵੀ।
ਠੀਕ ਹੈ, ਇੱਕ ਚਵਾਈ ਹੋਈ ਹੈ ਜੀ।
ਹਾਂ ਹਾਂਜੀ, ਇੱਕ ਚਵਾਈ ਹੋਈ ਹੋਈ ਆ।
ਕਿੰਨਾ ਬੋਲਾ ਕੱਢ ਲਿਆ ਜੀ?
ਤਕਰੀਬਨ ਇਹਦਾ ਇਹਨੂੰ ਬੱਚੇ ਨੂੰ ਪਿਆ ਕੇ 5 ਕਿਲੋ ਦੇ ਕਰੀਬ ਕੱਢਿਆ ਹੋਇਆ ਤੜਕੇ।
ਕਿੰਨਾ ਬਾਜੂ ਦੁੱਧ ਜੀ?
ਦੁੱਧ ਉਸ ਹਿਸਾਬ ਨਾਲ ਤਾਂ 17 18 ਮੰਨ ਕੇ ਲੈ ਲੈਣ, ਹੋ ਸਕਦਾ 20 ਨੂੰ ਵੀ ਹੱਥ ਮਾਰ ਜੇ।
ਥਣਾਂ ਦੀ ਡਨ ਆ ਜੀ ਪੂਰੀ,
ਥਣਾਂ ਦੀ ਡਨ ਓਕੇ, ਔਰ ਸੀਲ ਬਾਕੀ ਸੀਲ ਸਾਊ ਆ, ਬਿਨਾਂ ਨਿਆਣੇ ਤੋਂ ਹੀ ਬੈਠਾ ਰਵੇ ਕੋਈ, ਕੋਈ ਚੱਕਰ ਹੀ ਕੋਈ ਨਹੀਂ।
ਕੋਈ ਚੱਕਰ ਨਹੀਂ। ਧਾਰਾ ਮਾਰ ਕੇ ਦਿਖਾ ਦਿਓ ਜੀ।
ਹਾਂ, ਧਾਰਾ ਮਾਰ ਕੇ ਬੱਚਾ ਲਾ ਕੇ ਧਾਰਾ ਮਾਰ ਕੇ ਦਿਖਾ ਦਿੰਦੇ
ਠੀਕ ਹੈ ਜੀ, ਲਾ ਲਓ ਜੀ ਬੱਚਾ। ਧਾਰਾ ਮਾਰ ਕੇ ਤੁਹਾਨੂੰ ਚੈੱਕ ਕਰਾ ਦਿੰਦੇ ਆ ਜੀ।
ਆ ਜਾ ਵੀ, ਆ ਜਾ ਕਰਮਾ,
ਧਾਰਾਂ ਤਾਂ ਮਰਾ ਦਿੰਦੇ ਵੀਡੀਓ 'ਚ, ਉਹ ਕੋਈ ਕਿਸੇ ਸੱਜਣ ਵੀਰ ਨੇ ਦੂਰੋਂ ਚੱਲ ਕੇ ਆਉਣਾ ਹੁੰਦਾ ਤਾਂ ਕੋਈ ਟੈਨਸ਼ਨ ਵਾਲੀ ਗੱਲ ਨਹੀਂ ਰਹਿੰਦੀ।
ਆ ਜਾ।
ਚਵਾਈ ਦੀ ਓਕੇ ਹੋਵੇ, ਨਾਲੇ ਤਾਂ ਠੰਡੀ ਸੀਲ ਦਾ ਪਤਾ ਲੱਗ ਜਾਂਦਾ, ਨਾਲੇ ਚਵਾਈ ਦਾ ਪਤਾ ਲੱਗ ਜਾਂਦਾ।
ਠੰਡੀ ਸੀਲ ਤਾਂ ਪੂਰੀ ਬਹੁਤ ਜ਼ਿਆਦਾ,
ਬਾਕੀ ਤੁਹਾਨੂੰ ਪਤਾ ਦੁਪਹਿਰ ਦੇ ਟਾਈਮ ਵੀਡੀਓ ਬਣਾ ਰਹੇ ਆ ਜੀ, ਤੇ ਠੰਡੀ ਸੀਲ ਕਰਮ ਵਾਲੀ ਬਿਨਾਂ ਨਿਆਣੇ ਤੋਂ ਹੀ ਖੜ ਜਾਣਾ।
ਬਿਨਾਂ ਨਿਆਣੇ ਤੋਂ ਚੋਈ ਜਾਵੇ ਯਾਰ, ਇਹ ਸੀਲ ਦੀ ਤਾਂ ਘਰ ਤੱਕ ਦੀ ਗਾਰੰਟੀ ਦੇ ਦੇਣੀ ਆਪਾਂ ਅਗਲੇ ਨੂੰ।
ਠੀਕ ਹੈ ਜੀ। ਬੰਦ ਵੀਰ ਨਿਆਣਾ, ਬੱਚਾ ਬੰਦ
ਆ ਅਰਮਾਨ ਫੜੀ ਬੱਚਾ,
ਮਾਰ ਦੇ ਧਾਰ। ਲਓ ਜੀ, ਚਵਾਈ ਦੀ ਇੱਕ ਨੰਬਰ ਆ, ਮਗਰ ਲੈ ਕੇ ਮਾਰ ਦੀ। ਮੋਟੀ ਆ ਵੀਰੇ ਪੂਰੀ ਚਵਾਈ ਹੈ।
ਪੂਰੀ ਚਵਾਈ, ਟੁੱਲੂ ਪੰਪ ਵਰਗੀ ਚਵਾਈ ਆ।
ਠੀਕ ਹੈ ਜੀ। ਲਓ, ਥਣਾਂ ਦੇ ਸਾਈਜ਼ ਵੀ ਪੂਰੇ ਸੋਹਣੇ ਆ, ਮੋਟਾ ਥਣ ਆ ਮੱਝਾਂ ਵਰਗਾ, ਚਵਾਈ ਵੀ ਇੱਕ ਨੰਬਰ ਆ। ਤੋਰ ਕੇ ਦਿਖਾ ਦੀ ਵੀਰੇ। ਬਾਈ ਦੇ ਦੱਸਣ ਮੁਤਾਬਕ ਸੂਆ ਦੂਜਾ ਸੂਈ ਆ ਜੀ, ਰਾਤ ਦੀ ਸੂਈ ਆ, ਜੇਰ ਡਨ ਆ, ਇੱਕ ਚਵਾਈ ਹੋਈ ਆ, 5-6 ਕਿਲੋ ਬੋਲਾ ਕੱਢਿਆ ਹੋਇਆ, ਬੱਚਾ ਮਗਰ ਬੱਚਾ, ਬੱਚੇ ਦਾ ਥੋੜਾ ਜਿਹਾ ਜ਼ਿਆਦਾ ਕਰਦੀ ਆ ਜੀ। ਮੋੜ ਲਈ ਵੀਰੇ, ਤੋਰ ਕੇ ਤੁਹਾਨੂੰ ਚੈੱਕ ਕਰਾ ਹੀ ਦਿੱਤੀ ਆ। ਬਾਕੀ ਥਣਾਂ ਦੇ ਸਾਈਜ਼ ਪੂਰੇ ਸੋਹਣੇ ਆ, ਗੈਪ ਤੇ ਲੱਗੇ, ਹੱਥੀਂ ਚਵਾਈ ਵਾਲਾ ਪੂਰਾ ਮੋਟਾ ਮੱਝਾਂ ਵਰਗਾ ਥਣ ਆ ਜੀ।
ਆ ਜਾ
ਬਾਈ ਦੱਸਦਾ ਕਿ 17-18 ਕਿਲੋ ਦੁੱਧ ਦੀ ਗਾਰੰਟੀ ਤੇ ਮਗਰੋਂ ਆਈ ਆ, ਮਾਲਕਾਂ ਨੇ ਦੱਸਿਆ ਤੇ ਹੋ ਸਕਦਾ 20 ਦੇ ਜੇ ਸੇਵਾ ਦੇ ਸਿਰ ਤੇ, ਪਰ 17-18 ਦਾ ਦੇਊਗੀ। ਥਣ ਭਾਂਡੇ ਦੀ ਪੂਰੀ ਚੰਗੀ ਆ, ਪੂਰਾ ਵੱਡਾ ਤੇ ਸੋਹਣਾ ਹਵਾਨਾ। ਬਾਕੀ ਅੰਗ ਕ੍ਰੋਸ ਆ ਜਾਂਦਾ ਜੀ, ਗਰਮੀ ਰਹਿਤ ਆ ਜੀ, ਤੇ ਦੁੱਧ ਇਹਦਾ ਮੱਝਾਂ ਵਰਗਾ ਹੀ ਹੋਣਾ ਜੀ। ਫੈਟ ਚੰਗੀ ਆ ਜੂਗੀ ਤੇ ਗਰਮੀ ਘੱਟ ਮਨਾਊਗੀ। ਡਿਮਾਂਡ ਬਾਈ ਲੈਣ ਦੇਣ ਜੀ ਵਾਲੀ ਜੰਮੀ
ਯਾਰ, ਹੋਰ ਕਿਸੇ ਕੋਲੇ ਨਹੀਂ, ਅਗਲਾ 50 55 ਕਰਦਾ, ਆਪਾਂ 48.5 ਦੀ ਦੇ ਦੇਣੀ।
ਹੋ ਜੂ ਲੈਸ ਜੀ।
ਮਾਣ ਤਾਣ ਕਰਦੇ।
ਠੀਕ ਹੈ ਜੀ, ਜਮਾ ਜਾਇਜ਼ ਡਿਮਾਂਡ ਆ ਜੀ, 48,500 ਰੁਪਿਆ ਡਿਮਾਂਡ ਆ, ਵਿੱਚੋਂ ਲੈਸ ਬਾਈ ਕਹਿੰਦਾ ਕਰ ਦਾਂਗੇ। ਅੱਗੇ ਵੀਰੇ 2 ਨੰਬਰ।
ਇਹ ਵੀ ਦੂਜਾ ਤੀਜਾ ਸੂਆ ਸੂਈ ਆ।
ਠੀਕ, ਕਦੋਂ ਸੂਈ ਹੈ ਜੀ?
ਇਹ ਕੱਲ ਦਾ ਸ਼ਾਮ ਦੀ ਸੂਈ ਹੋਈ ਆ ਜੀ।
ਬੱਚਾ ਕੀ ਦਿੱਤਾ ਜੀ?
ਇਹਦੇ ਮਗਰ ਵੱਛਾ।
ਜੇਰ ਡਨ ਆ ਜੀ?
ਜੇ ਡਨ ਆ।
ਕਿੰਨਾ ਬੋਲਾ ਤਿਆਰ ਹੈ?
ਇਹਦੇ ਥੱਲੇ ਵੀ 11 12 ਕਿਲੋ ਤਿਆਰ ਆ ਇਸ ਟਾਈਮ।
ਜੋਕ ਕੇ ਦੇ ਦਾਂਗੇ।
ਜੋ ਮੈਂ ਨਾ ਕੋਈ ਆ ਕੇ ਚਾਰ ਟਾਈਮ ਚੋਲੇ।
ਥਣਾਂ ਦੀ ਡਨ ਆ ਜੀ?
ਥਣਾਂ ਦੀ ਡਨ ਆ ਇਹ ਵੀ।
ਠੀਕ ਹੈ ਜੀ, ਇਹ ਵੀ ਤੋਰ ਕੇ ਦਿਖਾ ਦਿਓ।
ਧਾਰਾਂ ਮਾਰਦੀ ਇਹਦੀਆਂ ਵੀ।
ਮਾਰ ਦਿਓ ਜੀ ਧਾਰਾਂ, ਇਹ ਤਾਂ ਕਰਮਾਂ ਵਾਲੀਆਂ ਥੱਲੇ ਊਂ ਹੀ ਬਹਿ ਜੇ ਭਲਾ ਚੈੱਕ ਕਰੋ, ਤੁਹਾਨੂੰ ਪਤਾ ਹੀ ਹੈ।
ਇਹ
ਮੋਟੀ ਚਵਾਈ ਹੈ ਇਹਦੀ ਵੀ ਪੂਰੀ, ਥਣਾਂ ਦੀ ਇੱਕ ਨੰਬਰ ਆ। 11 ਤੋਂ 12 ਕਿਲੋ ਬੌਲੀ ਨੈਟ ਰੈਡੀ ਹੈ ਜੀ। ਸੂਆ ਤੀਜਾ ਸੂਈ, ਬਸ ਤੋਰ ਕੇ ਦਿਖਾ ਦੀ ਵੀਰ। ਸੂਆ ਤੀਜਾ ਸੂਈ ਆ, ਕੱਲ ਦੀ ਸੂਈ ਆ, ਜੇਰ ਜਮਾ ਡਨ ਆ ਜੀ?
ਹਾਂ, ਜਮਾ ਡਨ ਆ ਤਾਂ।
ਠੀਕ ਆ ਜੀ, ਜੇਰ ਜਮਾ ਡਨ ਆ।
ਜੇਰ ਤਾਂ ਦੋਨਾਂ ਦੀ ਜਮਾ ਡਨ।
ਤੇ ਬਾਕੀ ਵਜਨ ਵਾਲੀ ਆ ਜੀ, ਫੇਸ ਕੁਆਲਿਟੀ ਚੈੱਕ ਕਰ ਲਓ।
ਆ ਜਾ
ਇਹਨਾਂ ਨੂੰ ਤਾਂ ਬਾਈ ਕਰਮ ਵਾਲੀਆਂ ਨੂੰ ਜਿੰਨਾ ਤੁਸੀਂ ਪਾ ਲਓਗੇ ਉਨਾ ਹੀ ਦੁੱਧ ਲੈ ਲਓਗੇ। ਥਣਾਂ ਦੇ ਸਾਈਜ਼ ਸੋਹਣੇ ਆ, ਗੈਪ ਤੇ ਲੱਗੇ, ਹੱਥੀਂ ਚਵਾਈ ਵਾਲਾ ਥਣ ਆ ਜੀ। ਮੋੜ ਲਈ ਵੀਰੇ। ਬਾਕੀ ਕੱਦ ਕਾਠ ਤੇ ਵਜਨ ਵਾਲੀ ਆ ਜੀ। ਕਿੰਨਾ ਕੁ ਬਾਜੂ ਵੀਰੇ ਦੁੱਧ?
ਆ ਜਾ। ਦੁੱਧ ਪਾਉਣਾ ਚਾਹੀਦਾ 17 18 ਦਾ ਇਹਨੂੰ ਵੀ ਆਰਾਮ ਨਾਲ।
ਠੀਕ ਹੈ, ਜਾਇਜ਼ ਜੀ, ਜਾਇਜ਼ ਜੀ ਡਿਮਾਂਡ ਹੈ ਜੀ।
ਜਿਹਦਾ ਜਿਹਦਾ 11 12 ਕਿਲੋ ਬੋਲਾ। ਇਹ 47,500 ਰੁਪਇਆ ਮਾਨ ਕਰਦੇ, ਜੋੜਾ ਕਰ ਦਿਆਂਗੇ, ਹੋਰ ਮਾਨ ਤਾਨ ਕਰਦੇ।
ਜੇ ਜੋੜਾ ਲੈ ਜੇ? ਠੀਕ ਹੈ ਜੀ, ਇਹਦਾ 47,500 ਰੁਪਿਆ ਡਿਮਾਂਡ ਆ, ਵਿੱਚੋਂ ਬਾਈ ਕਹਿੰਦਾ ਲੈਸ ਕਰ ਦਾਂਗੇ ਜੀ। ਜੇ ਜੋੜਾ ਲੈ ਜਾਓਗੇ ਤਾਂ ਮਾਣ ਤਾਨ ਬਾਈ ਕਹਿੰਦਾ ਖੁੱਲਾ ਹੋ ਜਾਊਗਾ।
ਆ ਜਾ ਆ ਜਾ ਆ ਜਾ।
ਅੱਗੇ ਵੀਰੇ 3 ਨੰਬਰ, ਇਹਦੀ ਕੀ ਡਿਟੇਲ ਆ ਜੀ?
ਇਹ ਵੀਰੇ ਤੇ ਸੂਈ ਤਾਂ ਦੂਜੇ ਸੂਏ ਹੀ ਆ।
ਠੀਕ ਹੈ ਜੀ।
ਇਹ ਆਪਣੇ ਘਰੇ ਡੈਥ ਹੋ ਗਈ ਸੀਗੀ, ਉਦੋਂ ਸੰਭਾਈ ਨਹੀਂ ਹੋਈ। ਇਹਦਾ ਬੱਚਾ ਮਰਿਆ ਹੋਇਆ। ਦੁੱਧ ਸੀਗਾ 12 13 ਕਿਲੋ, ਆ ਗਰਮੀ ਕਰਕੇ ਘਟ ਗਿਆ, ਹੁਣ 9 ਕਿਲੋ ਦੇ ਕਰੀਬ ਇਹਦੇ ਥੱਲੇ ਹੈਗਾ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਸੂਈ ਨੂੰ ਤਕਰੀਬਨ ਮਹੀਨਾ ਸਵਾ ਮਹੀਨਾ ਦੇ ਲਗਭਗ ਹੋ ਗਿਆ।
ਠੀਕ ਹੈ ਜੀ, ਅੱਜ ਦਾ ਦੁੱਧ 9 ਕਿਲੋ ਆ ਜੀ।
ਹਾਂਜੀ, ਅੱਜ ਦਾ ਦੁੱਧ 9 ਕਿਲੋ।
ਥਣਾਂ ਦੀ ਡਨ ਹੈ ਜੀ?
ਜਾਂ ਇਹ ਵੀ ਡਨ ਆ ਜਮਾ ਥਣਾਂ ਦੀ।
ਤੋਰ ਕੇ ਦਿਖਾ ਦੀ ਜੀ। ਲਓ ਜੀ, ਜਰਸੀ ਆ ਪੰਜਾਬ ਵਾਲੀ, ਕੱਦ ਕਾਠ ਤੇ ਵਜਨ ਵੀ ਪੂਰਾ ਚੰਗਾ ਜੀ।
ਆ ਜਾ ਆ ਜਾ ਆ ਜਾ।
ਬਾਕੀ ਦੇਖ ਸਕਦੇ ਹੋ। ਧੌਣ ਤੇ ਕੀ ਹੋਇਆ ਵੀਰੇ ਇਹਦੇ?
ਇਹ ਟੀਕਾ ਲੱਗਾ ਚਿੱਚੜਾਂ ਵਾਲਾ।
ਠੀਕ ਹੈ ਜੀ, ਚਿੱਚੜ।
ਇਹ ਤੇਜ਼ੀ ਕਰ ਦਿੰਦਾ ਨਾ ਫਿਰ ਤੁਰਨ।
ਟਾਈਮ ਹੋ ਗਿਆ ਜੀ, ਮਹੀਨਾ ਸਵਾ ਮਹੀਨਾ ਬਾਈ ਦੱਸਦਾ ਸੂਈ ਨੂੰ ਟਾਈਮ ਹੋ ਗਿਆ। ਜਿਹੜਾ ਅੱਜ ਦਾ ਦੁੱਧ ਆ ਉਹ ਨੈਟ 9 ਕਿਲੋ ਦੁੱਧ ਤਾਂ ਬਾਈ ਦੱਸਦਾ ਜ਼ਿਆਦਾ ਸੀ, ਤੇ ਤੁਹਾਨੂੰ ਪਤਾ ਬਾਈ ਮੌਸਮ ਜ਼ਿਆਦਾ ਹੀ ਗਰਮ ਆ, ਉਹਦੇ ਕਾਰਨ ਥੋੜਾ ਜਿਹਾ ਘੱਟ ਗਈ। ਬਾਕੀ ਪੰਜਾਬ ਵਾਲੀ ਹੈ ਜੀ, ਵੱਡੀ ਜਰਸੀ, ਸੋਹਣੀ ਫੇਸ ਕੁਆਲਿਟੀ, ਨੈਟ ਚਵਾਈ ਕਰ ਸਕਦੇ ਆ ਆਪਦੀ, 2 ਟਾਈਮ 4 ਟਾਈਮ ਮਿਲਕਿੰਗ ਕਰ ਸਕਦੇ ਆ ਜੀ।
ਆ ਜਾ ਆ ਜਾ ਆ ਜਾ।
ਇਹਦੀ ਡਿਮਾਂਡ ਬਾਈ ਜਾਇਜ਼ ਜੀ?
ਇਹ 27,500 ਦੀ ਦੇ ਦਾਂਗੇ ਆਪਾਂ।
ਠੀਕ ਹੈ ਜੀ, ਤੋਰ ਕੇ ਦਿਖਾ ਦਿਓ ਜੀ। ਇਹਦੀ ਡਿਮਾਂਡ ਬਾਈ 27,500 ਰੁਪਿਆ ਕਰਦੇ ਆ, ਬਾਕੀ ਲੈਸ ਉਹਦੇ ਚੋਂ ਹੋ ਜਾਊਗਾ ਜੀ। ਥਣਾਂ ਦੀ ਡੰਨ ਆ, ਥਣਾਂ ਵਾਲੇ ਪਾਸੇ ਤਾਂ ਬਾਈ ਕਹਿੰਦਾ ਜਮਾਂ ਬੇਫਿਕਰ ਹੋ ਕੇ ਜੀ।
ਥਣਾਂ ਦਾ ਯਾਰ ਸਾਰੇ ਪਾਸ ਸਾਰੀਆਂ ਗਾਈਆਂ ਆਪਣੀਆਂ ਓਕੇ ਆ ਥਣਾਂ ਦੀ।
ਠੰਡੀਆਂ ਸੀਲ ਵੀ ਪੂਰੀਆਂ।
ਮੈਂ ਨਾ ਪੂਰੀਆਂ ਪੂਰੀਆਂ, ਜਿਹੜੀ ਥੱਲੇ ਮਰਜ਼ੀ ਬਹਿ ਜਾਓ।
ਠੀਕ ਹੈ ਜੀ। ਅੱਗੇ ਵੀਰੇ 4 ਨੰਬਰ ਨੂੰ ਵੀ ਬਾਹਰ ਹੀ ਲਿਆਈ। ਸੂਆ ਕਿੰਨਵਾਂ ਸੂਈ ਵੀ ਹੈ ਜੀ ਇਹ?
ਇਹ ਸੂਆ ਦੂਜਾ ਸੂਈ ਹੋਈ ਆ।
ਕਦੋਂ ਸੂਈ ਹੈ ਜੀ ਇਹ?
ਆਪਣੇ ਕੋਲੇ ਗਈ ਸੀ, ਲਗਭਗ ਇਹ 2.5 ਮਹੀਨਿਆਂ ਦੀ ਸੂਈ ਹੋਈ ਆ।
2.5 ਮਹੀਨਿਆਂ ਦੀ। ਠੀਕ ਹੈ ਜੀ।
ਹਾਂਜੀ, ਉਹਨਾਂ ਨੇ ਸਾਂਭ ਸੰਭਾਈ ਨਹੀਂ ਕੀਤਾ, 27-28 ਕਿਲੋ ਮੈਂ ਚਵਾ ਕੇ ਦਿੱਤੀ ਸੀ ਦੁੱਧ।
ਠੀਕ ਆ ਜੀ।
ਇਸ ਟਾਈਮ ਦੁੱਧ ਸੀਗਾ 17-18 ਕਿਲੋ ਦੇ ਥੱਲੇ।
ਠੀਕ ਆ ਜੀ।
ਇਸ ਟਾਈਮ 14 ਲੀਟਰ ਦੇ ਥੱਲੇ ਤਿਆਰ ਹੋਊਗਾ।
ਥੋੜਾ ਜਿਹਾ ਗਰਮੀ ਦਾ ਕਰ ਗਈ।
ਹਾਂ ਹਾਂ, ਗਰਮੀ ਕਰਕੇ ਸਾਰੇ ਪਸ਼ੂ ਘਟੇ ਹੋਏ ਆ ਹੁਣ।
ਠੀਕ ਹੈ ਜੀ, ਕਿੰਨਾ ਦੁੱਧ ਦੱਸਿਆ ਸੀ? 14 ਜੀ?
ਹਾਂਜੀ ਹਾਂਜੀ, 13 ਮੰਨ ਕੇ ਆ ਜਾਏ ਕੋਈ ਵੀ, ਆਪਾਂ ਜਦੋਂ ਦੁੱਧ 14 ਹੋਊਗਾ।
14 ਕਿਲੋ ਨੈਟ ਪਿਆ। ਠੀਕ ਆ ਜੀ, ਦੁੱਧ 14 ਕਿਲੋ ਹੀ ਆ, ਬਾਈ ਕਹਿੰਦਾ 13 ਕਿਲੋ ਦੀ ਆਪਣੀ ਗਾਰੰਟੀ ਆ ਜੀ।
ਹਾਂਜੀ ਹਾਂਜੀ।
ਬਾਕੀ 2 ਟਾਈਮ 4 ਟਾਈਮ ਚਵਾਈ ਕਰ ਲਿਓ। ਖੱਜਰ ਦਾ ਦੁੱਧ ਬਹੁਤ ਚੰਗਾ ਰਿਕਾਰਡ ਆ। 2.5 ਕੁ ਮਹੀਨੇ, 2 ਤੋਂ 2.5 ਮਹੀਨੇ ਹੋ ਗਏ ਸੂਈ ਨੂੰ, ਬਾਈ ਕਹਿੰਦਾ 27-28 ਕਿਲੋ ਦੁੱਧ ਚਵਾ ਕੇ ਦਿੱਤਾ ਸੀ। ਮਿਲਕ ਮੈਨੂੰ ਪੂਰੀ ਸਟਰੋਂਗ ਆਉਂਦੀ ਆ, ਰੱਸੇ ਵਾਂਗੂ ਗੁੱਟ ਵਰਗੀ ਆਉਂਦੀ ਆ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਬਾਕੀ ਚਾਰ ਹੀ ਥਣ ਆ, ਫੋਟ ਨਹੀਂ, ਸ਼ਾਂਖ ਨਹੀਂ। ਇਹਦੀ ਡਿਮਾਂਡ ਵੀਰੇ?
ਇਹਦੀ ਡਿਮਾਂਡ ਹੈਗੀ 35,000 ਰੁਪਇਆ।
ਹੋ ਜੂ ਲੈਸ ਜੀ?
ਹਾਂਜੀ, ਉਹ ਚ ਮਾਨ ਕਰ।
ਠੀਕ ਆ ਜੀ, ਇਹਦੀ ਡਿਮਾਂਡ ਬਾਈ 35,000 ਰੁਪਇਆ ਕਰਦੇ ਆ। ਬਾਕੀ ਬਾਈ ਕਹਿੰਦਾ ਲੈਸ ਉਹਦੇ ਚੋਂ ਜ਼ਰੂਰ ਕਰ ਦਾਂਗੇ ਜੀ। ਜਿਹਨੂੰ ਕੋਈ ਵੀ ਐਨੀਮਲ ਪਸੰਦ ਆਊਗਾ, ਨੰਬਰ ਸਕਰੀਨ ਤੇ ਥੱਲੇ ਵਾਲੇ ਪਾਸੇ ਚੱਲੂਗਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ।